ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੋਂ ਪੁਰਤਗਾਲ ਤੋਂ ਤੁਹਾਡੇ ਲਈ ਤਿੰਨ ਵੱਡੀਆਂ ਖਬਰਾਂ ਲੈ ਕੇ ਆਏ, ਜਿਹੜੀਆਂ ਤੁਹਾਡੇ ਲਈ ਜਾਣਨੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਉਹਨਾਂ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਪਹਿਲੀ ਨਿਊਜ਼ ਤੇ ਇਹੀ ਆ ਕਿ ਏਅਰਪੋਰਟ ਦੇ ਉੱਪਰ ਸਟ੍ਰਾਈਕ ਹੋਣ ਲੱਗੀ ਆ ਤੇ ਤੁਸੀਂ ਆਪਣਾ ਧਿਆਨ ਨਾਲ ਹੁਣ ਫਲਾਈਟ ਉਹ ਦਿਨ ਬੁੱਕ ਨਾ ਕਰਿਓ। ਅਗਰ ਕਰੋਗੇ ਤਾਂ ਉਹ ਟਾਈਮ ਹਿਸਾਬ ਦੇ ਨਾਲ ਚੱਲਿਓ ਕਿ ਤੁਸੀਂ ਕੋ ਤੁਹਾਡੀ ਕੋਈ ਫਲਾਈਟ ਮਿਸ ਨਾ ਹੋ ਜਾਵੇ ਜਾਂ ਤੁਹਾਡਾ ਕੋਈ ਲੈਣ ਆ ਰਿਹਾ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ। ਦੂਜੀ ਇਹ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਰੈਂਟ ਬਹੁਤ ਜ਼ਿਆਦਾ ਵਧਣ ਜਾ ਰਹੇ ਆ ਜੀ। ਹਾਂਜੀ, ਤੇ ਹੁਣ ਵੀ ਆਪਣੀ ਪਹੁੰਚ ਤੋਂ ਬਾਹਰ ਹੋਏ ਵੇ, ਸਾਰਿਆਂ ਨੂੰ ਪਤਾ ਹੀ ਆ ਕਿ ਘਰ ਲੈਣਾ ਕਿੰਨਾ ਮੁਸ਼ਕਿਲ ਹੋਇਆ ਹੋਇਆ। ਸੋ ਹੁਣ ਫਿਰ ਇੱਕ ਰਿਪੋਰਟ ਆ ਰਹੀ ਹੈ ਕਿ ਦੋ ਹਜ਼ਾਰ ਛੱਬੀ 'ਚ ਹੋਰ ਇਹਨਾਂ ਦੀ ਪਰਸੈਂਟੇਜ ਦਰ ਵਧਣ ਜਾ ਰਹੀ ਆ, ਰੈਂਟ ਘਰ ਦੇ ਵਧਣਗੇ। ਸੋ ਉਹਦੇ ਬਾਰੇ ਗੱਲ ਕਰਾਂਗੇ। ਤੀਜੀ ਗੱਲ ਇਹ ਆ ਜਿਹੜੀ ਸਭ ਤੋਂ ਜ਼ਰੂਰੀ ਆ, ਐਂਟਰੀ ਐਗਜ਼ਿਟ ਵਾਲਾ ਸਿਸਟਮ ਲਾਇਆ ਸੀਗਾ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੇ ਡਿਜੀਟਾਈਲ ਕੀਤਾ ਸੀਗਾ ਸ਼ੈਨਗਨ ਕੰਟਰੀਆਂ ਨੇ। ਸੋ ਪੁਰਤਗਾਲ ਦੇ ਵਿੱਚ ਕਿਤੇ ਨਾ ਕਿਤੇ ਉਹ ਫੇਲ ਹੋ ਰਿਹਾ, ਉਹਦੇ ਵਿੱਚ ਪ੍ਰੋਬਲਮ ਆ ਰਹੀ ਆ। ਦਿਨ ਪਰ ਦਿਨ ਉਹਦੀਆਂ ਜਿਹੜੀਆਂ ਲਾਈਨਾਂ ਉਹ ਲੰਬੀਆਂ ਹੁੰਦੀਆਂ ਜਾ ਰਹੀਆਂ। ਉਹਦੇ ਪਿੱਛੇ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਯੂਰਪੀਅਨ ਯੂਨੀਅਨ ਤੋਂ ਟੀਮਾਂ ਵੀ ਆਈਆਂ ਸੀਗੀਆਂ ਇਨਸਪੈਕਸ਼ਨ ਕਰਨ ਕਿ ਕੀ ਵਜ੍ਹਾ, ਕਿਉਂ ਇੰਨੀ ਡਿਲੇ ਹੋ ਰਿਹਾ, ਕਿਉਂ ਲੋਕ ਲਾਈਨਾਂ ਦੇ ਵਿੱਚ ਵੱਡੀਆਂ ਵੱਡੀਆਂ ਵੇਟ ਕਰਨੀ ਪੈ ਰਹੀ ਹੈ, ਕਿਉਂ ਸਾਰਾ ਕੁਝ ਹੋ ਰਿਹਾ। ਉਹ ਵੀ ਆਏ ਸੀ, ਤੁਹਾਨੂੰ ਸਾਰਾ ਕੁਝ ਪਤਾ ਹੀ ਆ। ਸੋ ਇਹ ਨਿਊਜ਼ਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਚੰਗੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਔਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਵੀਡੀਓ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰ ਲਈਏ ਕਿ ਰੈਂਟ ਵਧਣ ਜਾ ਰਿਹਾ ਦੋ ਹਜ਼ਾਰ ਛੱਬੀ ਦੇ ਵਿੱਚ। ਇਹ ਮੈਂ ਨਹੀਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਆ ਇੱਕ ਰਿਪੋਰਟ ਆ ਰਹੀ ਹੈ। ਸੋ ਤੁਸੀਂ ਇਹ ਦੇਖ ਵੀ ਸਕਦੇ ਹੋ, ਨਿਊਜ਼ ਲਾਈ ਹੋਈ ਹੈ ਇਹਨਾਂ ਨੇ। ਸੋ ਤੁਹਾਨੂੰ ਪਤਾ ਕਿ ਆਪਣੇ ਕੋਲ ਪਹਿਲਾਂ ਹੀ ਆਪਣੀ ਰੇਂਜ ਤੋਂ ਬਾਹਰ ਹੋਏ ਹੋਏ ਆ, ਘਰ ਲੈਣੇ ਬਹੁਤ ਮੁਸ਼ਕਲ ਹੋਏ ਹੋਏ ਆ। ਦੋ ਦੋ ਬੈੱਡਰੂਮ ਵਾਲੇ ਘਰ ਹਜ਼ਾਰ ਤੋਂ ਪਲੱਸ ਹੋਏ ਹੋਏ ਆ। ਔਰ ਉਤੋਂ ਹੁਣ ਇੱਕ ਨਵਾਂ ਲਾਅ ਵੀ ਆ ਰਿਹਾ ਕਿ ਪਹਿਲਾਂ ਤਾਂ ਚਲੋ ਠੀਕ ਹੈ ਜੀ, ਬੰਦੇ ਲੈ ਲੈਂਦੇ ਸੀਗੇ ਘਰ ਤੇ ਬੰਦੇ ਰੱਖ ਕੇ ਆਪਣਾ ਰੈਂਟ ਪੂਰਾ ਕਰ ਲੈਂਦੇ ਸੀਗੇ, ਪਰ ਹੁਣ ਤੁਹਾਡਾ ਇਹ ਸੁਪਨਾ ਵੀ ਟੁੱਟਣ ਜਾ ਰਿਹਾ ਕਿ ਹੁਣ ਤੁਸੀਂ ਘਰ ਲੈ ਕੇ ਬੰਦੇ ਘਰ ਦੇ ਵਿੱਚ ਨਹੀਂ ਭਰ ਸਕਦੇ, ਕਿਉਂਕਿ ਹੁਣ ਇੱਕ ਇਹਨਾਂ ਦਾ ਲਾਅ ਵੀ ਪਾਸ ਕਰਵਾਇਆ ਸੀ, ਤੁਹਾਨੂੰ ਪਤਾ ਹੀ ਹੈ, ਪ੍ਰਾਪਰਟੀ ਜਿਹੜਾ ਸਰਟੀਫਿਕੇਟ ਆ ਕਿ ਕਿੰਨੇ ਘਰ ਦੇ ਵਿੱਚ ਮੈਂਬਰ ਰਹਿਣਗੇ, ਕਿੰਨੇ ਘਰ ਦੇ ਵਿੱਚ ਐਡਰੈਸ ਬੰਦਿਆਂ ਦਾ ਹੋਏਗਾ, ਇਹ ਵੀ ਦੋ ਰੂਮ ਦਾ ਘਰ ਆ ਤਾਂ ਉਹਦੇ ਵਿੱਚ ਕਿੰਨੇ ਬੰਦੇ ਰਹਿ ਸਕਦੇ ਆ। ਸੋ ਇਹ ਇੱਕ ਸਰਟੀਫਿਕੇਟ ਵੀ ਇਸ਼ੂ ਹੋਣਗੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਦੇਖਣ ਵਾਲੀ ਗੱਲ ਆ। ਪਰ ਫਿਰ ਇਹ ਕਹਿਣ ਨੂੰ ਤਾਂ ਮਤਲਬ ਇਹੀ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਇਮੀਗ੍ਰੇਸ਼ਨ ਦੇ ਲਈ ਤਾਂ ਮਜਬੂਰੀਆਂ ਹੀ ਮਜਬੂਰੀਆਂ, ਸੈਲਰੀ ਇਹ ਦਿੰਦੇ ਹੈ ਨਹੀਂ, ਵਧਾਉਂਦੇ ਹੈ ਨਹੀਂ ਪੂਰੀ, ਤੇ ਰੈਂਟ ਵਧਾਈ ਜਾ ਰਹੇ। ਇਹਦਾ ਮਤਲਬ ਉਹੀ ਆ ਕਿ ਇੱਥੇ ਹੀ ਕਮਾਓ ਤੇ ਘਰ ਦਾ ਭੁੱਲ ਜਾਓ ਵੀ ਤੁਸੀਂ ਕਿਸੇ ਪਿੱਛੇ ਕੋਈ ਤੁਹਾਡਾ ਮਾਈ ਬਾਪ ਹੈਗਾ, ਤੁਸੀਂ ਉਹਨਾਂ ਨੂੰ ਕੋਈ ਪੈਸਾ ਭੇਜਣਾ। ਜੋ ਕਮਾਉਣਾ ਇੱਥੇ ਹੀ ਤੁਸੀਂ ਰੈਂਟ ਦੇ ਵਿੱਚ ਦੇਣਾ। ਆਉਣ ਵਾਲੇ ਦਿਨਾਂ 'ਚ ਮੇ ਵੀ ਮਹਿੰਗਾਈ ਹੋਰ ਜ਼ਿਆਦਾ ਪੀਕ ਤੇ ਜਾਣ ਵਾਲੀ ਆ, ਹੋਰ ਜ਼ਿਆਦਾ ਵਧਣ ਵਾਲੀ ਆ। ਸੋ ਦੇਖਦੇ ਆ ਹੁਣ ਕੀ ਹੋਏਗਾ ਕੀ ਨਹੀਂ ਹੋਏਗਾ। ਇਹਦੇ ਬਾਰੇ ਤੁਸੀਂ ਵੀ ਆਪਣੀ ਨਾਲ ਨਾਲ ਰਾਏ ਜ਼ਰੂਰ ਦਿਓ, ਕੀ ਹੈ ਸੀਨ ਕੀ ਨਹੀਂ। ਤੇ ਦੂਜੀ ਜਿਹੜੀ ਗੱਲ ਆ, ਜਿਹੜਾ ਇਹਨਾਂ ਦਾ ਐਂਟਰੀ ਤੇ ਐਗਜ਼ਿਟ ਸਿਸਟਮ ਡਿਜੀਟਲ ਕੀਤਾ ਸੀ ਇਹਨਾਂ ਨੇ, ਸਾਰਿਆਂ ਨੂੰ ਪਤਾ ਹੀ ਅਕਤੂਬਰ ਤੋਂ ਸਟਾਰਟ ਹੋਇਆ ਤੇ ਲਾਈਨਾਂ ਤੇ ਲਾਈਨਾਂ ਲੱਗਦੀਆਂ ਜਾਂਦੀਆਂ ਹਰ ਟਾਈਮ, ਹਰ ਰੋਜ਼ ਉੱਥੇ ਲੰਬੀਆਂ ਲੰਬੀਆਂ ਕਤਾਰਾਂ ਲੱਗਦੀਆਂ। ਇਹਦੇ ਵਿੱਚ ਕੋਈ ਵੀ ਦੋ ਡਾਊਟ ਨਹੀਂ ਹੈਗੇ ਕਿ ਉੱਥੇ ਲਾਈਨ ਨਹੀਂ ਲੱਗਦੀ। ਇਹਦੇ ਵਿੱਚ ਕਿੰਨੀਆਂ ਫਲਾਈਟਾਂ ਡਿਲੇ ਹੁੰਦੀਆਂ ਤੇ ਇਹਦੇ ਪੂਰਾ ਐਕਸ਼ਨ ਲਿੱਤਾ ਸੀਗਾ ਇਮੀਗ੍ਰੇਸ਼ਨ ਦੀਆਂ। ਤੁਹਾਨੂੰ ਪਤਾ ਪਿੱਛੇ ਜੇ ਟੀਮਾਂ ਵੀ ਆਈਆਂ ਸੀਗੀਆਂ ਤੇ ਯੂਰਪੀਅਨ ਯੂਨੀਅਨ ਤੇ ਇੰਸਪੈਕਸ਼ਨ ਕਰਨ ਆਈਆਂ ਸੀਗੀਆਂ ਟੀਮਾਂ ਕਿ ਕੀ ਵਜ੍ਹਾ ਕੀ ਆ, ਕਿਉਂ ਇਹ ਡਿਲੇ ਹੋ ਰਿਹਾ ਸਾਰਾ ਕੁਝ। ਤੇ ਉੱਥੇ ਕੁਛ ਨਾ ਕੁਛ ਤਾਂ ਗਲਤ ਹੋ ਰਿਹਾ, ਫੇਲ ਹੋ ਕਹਿ ਸਕਦੇ ਆਪਾਂ ਇੱਕ ਤਰ੍ਹਾਂ ਦਾ ਇਹ ਸਿਸਟਮ ਫੇਲ ਹੋ ਗਿਆ, ਕਿਉਂਕਿ ਯਾਰ ਤਿੰਨ ਘੰਟੇ ਸਿਰਫ ਸਿਰਫ ਇਮੀਗ੍ਰੇਸ਼ਨ ਦੀ ਲਾਈਨ ਦੇ ਵਿੱਚ ਲੱਗਣਾ ਤਾਂ ਤੁਹਾਨੂੰ ਪਤਾ ਹੀ ਆ, ਬੰਦੇ ਕਈ ਬਜ਼ੁਰਗ ਵੀ ਹੁੰਦੇ ਆ, ਕਈਆਂ ਦੀ ਪ੍ਰੋਬਲਮ ਵੀ ਹੁੰਦੀ ਆ, ਬਹੁਤ ਮਸਲੇ ਮਸਾਇਲ ਹੁੰਦੇ ਆ, ਕੋਈ ਬਿਮਾਰ ਵੀ ਹੁੰਦਾ, ਹਰ ਇੱਕ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਬਜ਼ੁਰਗਾਂ ਵੀ ਹੁੰਦੇ ਆ। ਸੋ ਇੰਨੇ ਇੰਨੇ ਲੰਬੇ ਘੰਟੇ ਵਿੱਚ ਕਿਸੇ ਨੇ ਕੋਈ ਆਪਣਾ ਵਾਸ਼ਰੂਮ ਵੀ ਜਾਣਾ ਹੁੰਦਾ, ਸਾਰਾ ਕੁਝ ਹੁੰਦਾ ਇਹਦੇ ਵਿੱਚ। ਸੋ ਇਹ ਚੀਜ਼ ਕਿਤੇ ਨਾ ਕਿਤੇ ਫੇਲ ਹੋਈ ਆ, ਇਹ ਸਰਕਾਰ ਨੂੰ ਵੀ ਪਤਾ ਲੱਗ ਗਿਆ, ਇਹ ਬਾਰਡਰ ਕੰਟਰੋਲ ਵਾਲੇ ਸਿਸਟਮ ਨੂੰ ਵੀ ਪਤਾ ਲੱਗ ਗਿਆ, ਸਾਰਾ ਕੁਝ ਨੂੰ ਇਹ ਚੀਜ਼ ਪਤਾ ਕਿ ਇਹ ਚੀਜ਼ ਫੇਲ ਹੋਈ ਆ। ਔਰ ਗਲਤੀ ਕਿੱਥੇ ਪੈ ਰਹੀ ਹੈ, ਕੀ ਵਜ੍ਹਾ ਹੈ, ਕਿੱਥੇ ਨਹੀਂ, ਇਹ ਕਿਸੇ ਨੂੰ ਸਮਝ ਨਹੀਂ ਲੱਗ ਰਹੀ। ਪਰ ਹਾਂ ਇਹ ਹੈ ਕਿ ਹੁਣ ਪਿੱਛੇ ਜੇ ਤਾਂ ਇਹ ਲਾਈਨਾਂ ਦੀ ਵੇਟਿੰਗ ਜਿਹੜੀ ਛੇ ਘੰਟੇ ਤੱਕ ਪਹੁੰਚ ਗਈ ਸੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਇਹਦੇ ਬਾਰੇ ਸੁਧਾਰ ਹੁੰਦਾ ਜਾਂ ਨਹੀਂ ਹੁੰਦਾ। ਔਰ ਇੱਕ ਰਿਪੋਰਟਸ ਵੀ ਆਈ ਸੀ ਕਿ ਆ ਕ੍ਰਿਸਮਸ ਤੇ ਤਾਂ ਹੋਰ ਵੀ ਰਸ਼ ਪੈਣਾ, ਸੋ ਮੇ ਵੀ ਇਹ ਕ੍ਰਿਸਮਸ ਤੇ ਇਹ ਸਿਸਟਮ ਨੂੰ ਸਸਪੈਂਡ ਕਰ ਦੇਵੇ ਮੇ ਵੀ ਸ਼ਾਇਦ ਇਹ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਰਸ਼ ਬਹੁਤ ਜ਼ਿਆਦਾ ਵੱਧ ਜਾਂਦਾ, ਫਲਾਈਟਾਂ ਸਾਰੇ ਪਾਸੇ ਡਿਲੇ ਹੁੰਦੀ ਆ। ਅਗਰ ਇੱਥੋਂ ਫਲਾਈਟ ਇੱਥੋਂ ਫਲਾਈਟ ਲੇਟ ਉੱਡੇਗੀ ਤਾਂ ਜਿੱਥੇ ਉਤਰਨਾ ਉੱਥੇ ਦਾ ਵੀ ਪੂਰਾ ਉਹਨਾਂ ਦਾ ਸਿਸਟਮ ਖਰਾਬ ਹੁੰਦਾ। ਸੋ ਇਹ ਪੂਰੀ ਇੱਕ ਚੈਨ ਬਣੀ ਹੁੰਦੀ ਹੈ ਜਿਹੜੀ ਇੱਕ ਇੱਕ ਗਲਤੀ ਦੇ ਨਾਲ ਸਾਰੀ ਚੈਨ ਖਰਾਬ ਹੋ ਜਾਂਦੀ ਆ। ਸੋ ਐਸੇ ਕਰਕੇ ਸਾਰਿਆਂ ਦੀ ਅੱਖ ਹੁਣ ਇੱਥੇ ਹੀ ਆ ਕਿ ਇਹ ਸਿਸਟਮ ਹੋ ਤੇ ਹੋ ਕਿਉਂ ਰਿਹਾ, ਕਿਉਂ ਇੰਨਾ ਡਿਲੇ ਹੋ ਰਿਹਾ, ਕਿਉਂ ਲੇਟ ਹੋ ਰਿਹਾ। ਬਾਕੀ ਦੇਖਣ ਵਾਲੀ ਗੱਲ ਹੋਏਗੀ ਕਿ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ, ਕੀ ਨਹੀਂ ਹੋਏਗਾ। ਔਰ ਜਿਹੜੀ ਤੀਜੀ ਗੱਲ ਆ, ਇੱਥੇ ਏਅਰ ਏਅਰਪੋਰਟ ਦੇ ਉੱਤੇ ਸਟ੍ਰਾਈਕ ਹੋਣ ਲੱਗੀ ਆ ਫਿਰ ਤੋਂ, ਤੇ ਇਹਦੇ ਵਿੱਚ ਇਕੱਤੀ ਤੇ ਇੱਕ ਜਨਵਰੀ ਨੂੰ ਸਟ੍ਰਾਈਕ ਇਹਨਾਂ ਨੇ ਐਲਾਨ ਕਰ ਦਿੱਤੀ ਆ ਏਅਰਪੋਰਟ ਲਿਸਬਨ ਵਾਲਿਆਂ ਨੇ। ਸੋ ਜਿੰਨੇ ਵੀ ਮੇਰੇ ਭੈਣ ਭਰਾ ਜਿਨ੍ਹਾਂ ਨੇ ਆਪਣੇ ਇੰਡੀਆ ਜਾਣਾ ਜਾਂ ਪਾਕਿਸਤਾਨ ਜਾਣਾ ਜਾਂ ਆਪਣੀ ਹੋਮ ਕੰਟਰੀ ਕਿਤੇ ਵੀ ਜਾਣਾ ਉਹਨਾਂ ਨੇ ਜਾਂ ਕਿਤੇ ਵੀ ਟਰੈਵਲ ਕਰਨਾ, ਸੋ ਅਗਰ ਤੁਸੀਂ ਸੋਚ ਰਹੇ ਹੋ ਕਿ ਅਸੀਂ ਟਿਕਟ ਬਾਏ ਕਰਨੀ ਆ, ਸੋ ਅਗਰ ਹੋ ਸਕਿਆ ਤਾਂ ਇਗਨੋਰ ਕਰਿਓ ਇਹ ਦੋ ਦਿਨਾਂ ਦੀ, ਕਿਉਂਕਿ ਇਹ ਦੋ ਦਿਨਾਂ ਦੇ ਵਿੱਚ ਉੱਥੇ ਸਟ੍ਰਾਈਕ ਹੋਣ ਲੱਗੀ ਹੈ ਤੇ ਤੁਹਾਨੂੰ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਆ ਜਾਂ ਤੁਹਾਨੂੰ ਦੇਰੀ ਕਰਕੇ ਤੁਹਾਡੀ ਫਲਾਈਟ ਵੀ ਡਿਲੇ ਹੋ ਸਕਦੀ ਆ। ਅਗਰ ਤੁਸੀਂ ਟਿਕਟ ਲੈ ਚੁੱਕੇ ਆ, ਸੋ ਤੁਸੀਂ ਆਪਣੇ ਇਸ ਚੀਜ਼ ਨੂੰ ਚੀਜ਼ ਨੂੰ ਦਿਮਾਗ ਦੇ ਵਿੱਚ ਪਲੈਨਿੰਗ ਕਰਕੇ ਚੱਲਿਓ ਕਿ ਮੈਨੂੰ ਪਹਿਲਾਂ ਜਾਣਾ, ਉੱਥੇ ਰਸ਼ ਹੋਏਗਾ ਕਿਉਂਕਿ ਉੱਥੇ ਸਟ੍ਰਾਈਕ ਚੱਲਦੀ ਪਈ ਆ ਏਅਰਪੋਰਟ ਦੇ ਉੱਤੇ। ਸੋ ਇਹ ਤੁਸੀਂ ਨਿਊਜ਼ ਆ ਰਹੀ ਆ ਕਿ ਇਕੱਤੀ ਦਸੰਬਰ ਔਰ ਇੱਕ ਜਨਵਰੀ ਦੀ ਸਟ੍ਰਾਈਕ ਹੈ ਏਅਰਪੋਰਟ ਦੇ ਉੱਪਰ। ਸੋ ਵੀਡੀਓ ਬਣਾਉਣ ਦਾ ਇਹੀ ਮਕਸਦ ਆ ਕਿ ਕਿਸੇ ਮੇਰੇ ਭੈਣ ਭਰਾ ਦਾ ਕੋਈ ਵੀ ਟਿਕਟ ਦਾ ਕੋਈ ਨੁਕਸਾਨ ਨਾ ਹੋਵੇ, ਕਿਸੇ ਦੀ ਫਲਾਈਟ ਮਿਸ ਨਾ ਹੋਵੇ। ਔਰ ਅਗਰ ਉਹ ਸੋਚ ਰਿਹਾ ਕਿ ਮੈਂ ਆਹ ਦੋ ਦਿਨਾਂ 'ਚ ਜਾਵਾਂ, ਸੋ ਹੋ ਸਕੇ ਤਾਂ ਜਾਂ ਪਹਿਲਾਂ ਕਰ ਲਓ ਇੱਕ ਦਿਨ ਦੀ ਜਾਂ ਫਿਰ ਇੱਕ ਦਿਨ ਬਾਅਦ ਦੀ ਕਰ ਲਓ, ਤੁਹਾਡੇ ਲਈ ਬੈਨੀਫਿਟ ਹੋਏਗਾ। ਬਾਕੀ ਤੁਹਾਡੀ ਆਪਣੀ ਮਰਜ਼ੀ ਆ, ਅਗਰ ਤੁਸੀਂ ਕਰ ਚੁੱਕੇ ਆ ਤਾਂ ਇਸ ਹਿਸਾਬ ਦੇ ਨਾਲ ਘਰ ਤੋਂ ਨਿਕਲਿਓ, ਪਲੈਨਿੰਗ ਕਰਕੇ ਨਿਕਲਿਓ ਕਿ ਤੁਹਾਨੂੰ ਅਗਰ ਦੇਰੀ ਵੀ ਹੋਏਗੀ ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਪਹਿਲਾਂ ਹੀ ਉੱਥੇ ਸਿਸਟਮ ਜਿਹੜਾ ਐਂਟਰੀ ਐਗਜ਼ਿਟ ਸਿਸਟਮ ਕਰਕੇ ਹੀ ਲੰਬੀਆਂ ਲੰਬੀਆਂ ਕਤਾਰਾਂ ਲੱਗਦੀਆਂ, ਲਾਈਨਾਂ ਲੱਗਦੀਆਂ। ਸੋ ਅਗਰ ਇਹਦੇ ਵਿੱਚ ਸਟ੍ਰਾਈਕ ਵੀ ਹੋ ਗਈ ਏਅਰਪੋਰਟ ਦੇ ਉੱਪਰ, ਫਿਰ ਹੋਰ ਵੀ ਪ੍ਰੋਬਲਮਸ ਆਏਗੀ।
I hope ਇਹ ਚੀਜ਼ਾਂ ਤੁਹਾਡੇ ਮਾਈਂਡ ਦੇ ਵਿੱਚ ਹੋਣੀਆਂ ਚਾਹੀਦੀਆਂ। ਸੋ ਇਹ ਤਿੰਨ ਵੱਡੀਆਂ ਨਿਊਜ਼ਾਂ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀਗੀਆਂ। ਮੇ ਬੀ ਤੁਹਾਨੂੰ ਇਹ ਤੁਹਾਡੇ ਲਈ ਹੈਲਪਫੁਲ ਰਹੀਆਂ ਹੋਣਗੀਆਂ। ਅਗਰ ਥੋੜ੍ਹੀ ਜਿਹੀ ਵੀ ਹੈਲਪਫੁਲ ਰਹੀਆਂ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਔਰ ਇਹਨਾਂ ਦੇ ਬਾਰੇ ਤੁਹਾਡਾ ਕੁਝ ਵੀ ਕਹਿਣਾ ਹੋਇਆ ਜਾਂ ਤੁਹਾਡੀ ਆਪਣੀ ਰਾਏ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਅਗਰ ਤੁਸੀਂ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ।